ਆ ਜਾ ਬਾਪੂ, ਆ ਜਾ।
ਅ, ਮੈਂ ਅੱਜ ਅ, ਢਾਬੀ ਗੁੱਜਰਾਂ ਬਾਰਡਰ ਜਿਹੜਾ ਅ, ਖਨੌਰੀ ਦੇ ਨੇੜੇ ਹੈਗਾ, ਉੱਥੇ ਪਹੁੰਚੇ ਹਾਂ।
ਉਂਗਲ ਚੱਕ ਲਓ।
ਤਿੰਨ ਜਿਹੜੇ ਥਾਵਾਂ ਦੇ ਉੱਤੇ ਕਿਸਾਨਾਂ ਦਾ ਸੰਘਰਸ਼ ਚੱਲ ਰਿਹਾ ਹੈ, ਤਿੰਨ ਬਾਰਡਰਾਂ ਦੇ ਉੱਤੇ, ਪ- ਰਾਜਸਥਾਨ ਦੇ ਵਿੱਚ ਰਤਨਪੁਰ ਹੈਗਾ, ਸ਼ੰਭੂ ਬਾਰਡਰ ਇੱਥੇ ਆਪਣਾ ਰਾਜਪੁਰੇ ਦੇ ਪਾਸ ਹੈਗਾ ਤੇ ਤੀਸਰਾ ਜਿਹੜਾ ਹੈਗਾ ਅ, ਢਾਬੀ ਗੁੱਜਰਾਂ ਬਾਰਡਰ ਖਨੌਰੀ। ਲੇਕਿਨ ਇਹਨਾਂ ਤਿੰਨਾਂ ਦੇ ਵਿੱਚੋਂ ਜਿਹੜਾ ਢਾਬੀ ਗੁੱਜਰਾਂ ਬਾਰਡਰ ਖਨੌਰੀ ਇਸ ਕਰਕੇ ਸੰਘਰਸ਼ ਦਾ ਕੇਂਦਰ ਬਣਿਆ ਹੋਇਆ ਹੈਗਾ ਕਿਉਂਕਿ ਇੱਥੇ ਅਹ, ਜਿਹੜਾ ਸੰਯੁਕਤ ਕਿਸਾਨ ਮੋਰਚਾ ਅਹ, ਗੈਰ ਰਾਜਨੀਤਿਕ ਦੇ ਆਗੂ ਨੇ ਜਗਜੀਤ ਸਿੰਘ ਡੱਲੇਵਾਲ, ਉਹ ਛੱਬੀ ਨਵੰਬਰ ਤੋਂ ਮਰਨ ਵਰਤ ਤੇ ਨੇ। ਤੇ ਛੱਬੀ ਨਵੰਬਰ ਤੋਂ ਮਰਨ ਵਰਤ ਤੇ ਹੋਣ ਕਾਰਨ, ਕਿਉਂਕਿ ਪੰਜਾਬ ਦੇ ਵਿੱਚ ਕੋਈ ਵੀ ਇਨਸਾਨ ਜਿਹੜਾ ਲੋਕਾਂ ਵਾਸਤੇ ਕੁਰਬਾਨੀ ਕਰਦਾ ਹੈ, ਉਸ ਪ੍ਰਤੀ ਅਹ, ਲੋਕਾਂ ਦੀ ਜਿਹੜੀ ਅਹ, ਸਮਰਪਣ ਦੀ ਭਾਵਨਾ ਜਾਗਦੀ ਆ, ਉਹਨਾਂ ਦੇ ਵਿੱਚ ਉਤਸ਼ਾਹ ਜਾਗਦਾ ਕਿ ਜੇ ਅਗਰ ਸਾਡੇ ਵਾਸਤੇ ਕੋਈ ਬੰਦਾ ਕੁਰਬਾਨੀ ਕਰ ਰਿਹਾ ਹੈ ਤਾਂ ਸਾਨੂੰ ਵੀ ਲਾਜ਼ਮੀ ਉਹਦੀ ਆਵਾਜ਼ ਉਹਦੇ ਹੱਕ ਦੇ ਵਿੱਚ ਉਠਾਉਣੀ ਚਾਹੀਦੀ ਹੈਗੀ। ਇਹੀ ਕਾਰਨ ਹੈ ਕਿ ਅਹ, ਗੁਰੂ ਗੋਬਿੰਦ ਸਾਹਿਬ ਦੇ ਚਾਰੇ ਪੁੱਤਰਾਂ ਦੀ ਯਾਦ ਦੇ ਵਿੱਚ ਹਰ ਸਾਲ ਦਸੰਬਰ ਮਹੀਨੇ ਦੇ ਵਿੱਚ ਫਤਿਹਗੜ੍ਹ ਸਾਹਿਬ ਬਹੁਤ ਵੱਡੀ ਸਭਾ ਉਹਨੂੰ ਕਿਹਾ ਜਾਂਦਾ, ਸਮਾਗਮ ਕੀਤਾ ਜਾਂਦਾ। ਲੋਕ ਲੱਖਾਂ ਦੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੀਆਂ ਲੈ ਕੇ ਉੱਥੇ ਪਹੁੰਚਦੇ ਨੇ। ਇਸੇ ਤਰ੍ਹਾਂ ਹੀ ਜਿਹੜਾ ਪਿਛਲੇ ਸਮੇਂ 'ਚ ਤਿੰਨ ਬਾਰਡਰਾਂ ਦੇ ਉੱਤੇ ਕਿਸਾਨੀ ਸੰਘਰਸ਼ ਚੱਲ ਰਿਹਾ ਸੀ ਜਾਂ ਕੁਝ ਜਥੇਬੰਦੀਆਂ ਵੱਲੋਂ ਪੰਜਾਬ ਦੇ ਹੋਰਾਂ ਖਿੱਤਿਆਂ ਦੇ ਵਿੱਚ ਵੀ ਕਿਸਾਨੀ ਮੰਗਾਂ ਦੇ ਉੱਤੇ ਸੰਘਰਸ਼ ਚਲਾਇਆ ਜਾ ਰਿਹਾ ਸੀਗਾ, ਉਹ ਸਾਰੇ ਦਾ ਕੇਂਦਰ ਹੁਣ ਢਾਬੀ ਗੁੱਜਰਾਂ ਬਾਰਡਰ ਜਿਹੜਾ ਕਿ ਅਹ, ਖਨੌਰੀ ਦੇ ਪਾਸ ਹੈ- ਹੈਗਾ, ਇਹ ਬਣ ਗਿਆ ਹੈਗਾ। ਇਹਦੇ ਅਹ, ਅਗਰ ਮੈਂ ਅਹ, ਤੁਹਾਨੂੰ ਇਸ ਦਿ- ਜਿਸ ਦਿਸ਼ਾ ਵਿੱਚ ਵੱਲ ਮੈਂ ਹੱਥ ਕਰ ਰਿਹਾ, ਇਸ ਦਿਸ਼ਾ ਵੱਲ ਹਰਿਆਣੇ ਦਾ ਬਾਰਡਰ ਹੈ। ਇੱਥੋਂ ਅਹ, ਤਕਰੀਬਨ ਅਹ, ਡੇਢ ਦੋ ਕਿਲੋਮੀਟਰ ਦੀ ਦੂਰੀ ਦੇ ਉੱਤੇ ਉੱਥੇ ਇੱਕ ਅਹ, ਜਿਹੜੀਆਂ ਅਹ, ਹਰਿਆਣਾ ਦੀ ਪੁਲਿਸ ਵੱਲੋਂ ਤੇ ਨੀਮ ਫੌਜੀ ਦਲ ਬ- ਬਲਾਂ ਵੱਲੋਂ ਬਕਾਇਦਾ ਕੰਧ ਕੱਢੀ ਗਈ ਹੈ। ਇਹ ਮੇਨ ਰੋਡ ਹੈ ਜਿਹੜੀ, ਇਸ ਨੂੰ ਬਲੌਕ ਕੀਤਾ ਹੋਇਆ। ਇਹ ਤਕਰੀਬਨ ਤੇਰਾਂ ਫਰਵਰੀ ਦੇ ਉੱਤੋਂ ਇਹ ਜਿਹੜਾ ਹੈਗਾ ਅਹ, ਮਤਲਬ ਬਲੌਕੇਜ ਚੱਲ ਰਿਹਾ ਹੈਗਾ। ਅਹ, ਇੱਥੋਂ ਤੱਕ ਕਿ ਅਹ, ਹ- ਹਾਈ ਕੋਰਟ ਨੇ ਵੀ ਹੁਕਮ ਜਾਰੀ ਕਰਨ ਦੇ ਬਾਵਜੂਦ ਵੀ ਇਹ ਨਹੀਂ ਖੋਲ੍ਹਿਆ ਗਿਆ। ਉਸ ਤੋਂ ਬਾਅਦ ਹਰਿਆਣਾ ਸਰਕਾਰ ਸੁਪਰੀਮ ਕੋਰਟ ਚਲੀ ਗਈ, ਅਜੇ ਤੱਕ ਉਹਦਾ ਕੋਈ ਫਾਈਨਲ ਫੈਸਲਾ ਨਹੀਂ ਹੋਇਆ। ਪਰ ਜਗਜੀਤ ਸਿੰਘ ਡੱਲੇਵਾਲ ਦਾ ਜਿਹੜਾ ਮਰਨ ਵਰਤ ਹੈ, ਉਹ ਅਖਬਾਰਾਂ ਦੇ ਵਿੱਚ ਲਗਾਤਾਰ ਅ, ਭਖਵਾਂ ਮਸਲਾ ਬਣਿਆ ਹੋਇਆ, ਕਿਉਂਕਿ ਹੁਣ ਹਾਲਾਤ ਇੱਥੋਂ ਤੱਕ ਪਹੁੰਚ ਗਏ ਨੇ ਕਿ ਉਹਨਾਂ ਦੀ ਜਿਹੜੀ ਅ, ਜਿਹੜੀ ਸਰੀਰਕ, ਉਹਨਾਂ ਦੇ ਮਸਲ, ਉਹਨਾਂ ਦਾ ਮਾਸ ਸਾਰਾ ਜਿਹੜਾ ਹੈਗਾ ਸਰੀਰ ਦੀ ਐਨਰਜੀ ਖਤਮ ਹੋ ਚੁੱਕੀ ਹੈ, ਉਹ ਮਹਿਜ ਜਿਹੜਾ ਹੱਡੀਆਂ ਦਾ ਦੀ ਇੱਕ ਮੁੱਠੀ ਜਾਂ ਹੱਡੀਆਂ ਦਾ ਪੁੰਜ ਬਣ ਕੇ ਰਹਿ ਗਏ ਨੇ। ਇਸ ਕਰਕੇ ਕਿਸੇ ਵੀ ਟਾਈਮ ਉਹਨਾਂ ਦੀ ਜਿਹੜੀ ਹੈਗੀ ਆ ਸ਼ਹਾਦਤ ਹੋ ਸਕਦੀ ਹੈ। ਇਸ ਲਈ ਲੋਕ ਬੜੇ ਫਿਕਰਮੰਦ ਨੇ। ਲਗਾਤਾਰ ਇਸ ਦੇ ਉੱਤੇ ਜਿਹੜਾ ਹੈਗਾ ਇੱਕ ਬੇਚੈਨੀ ਵਾਲੀ ਜਿਹੜੀ ਹੈਗੀ ਆ ਮਾਹੌਲ, ਬੇਚੈਨੀ ਵਾਲਾ ਮਾਹੌਲ ਸਾਰੇ ਪੰਜਾਬ ਦੇ ਵਿੱਚ ਵੀ ਕੀ ਵੱਖ-ਵੱਖ ਹਿੰਦੁਸਤਾਨ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਵੀ ਇਹ ਫਿਕਰਮੰਦੀ ਜਾਰੀ ਹੋ ਰਹੀ ਹੈਗੀ। ਤੇ ਮੈਂ ਹੁਣ ਜਾਣਨਾ ਚਾਹਾਂਗਾ ਕਿ ਇਸੇ ਸੰਘਰਸ਼ ਦੀ ਇੱਕ ਲੜੀ ਵੱਲੋਂ ਜਿੱਥੇ ਥਾਂ-ਥਾਂ ਦੇ ਉੱਤੇ ਲੰਗਰ ਲਗਾਏ ਜਾ ਰਹੇ ਨੇ, ਇਹ ਵੀ ਇੱਕ ਅਸੀਂ ਜਗ੍ਹਾ ਹੈਗੀ ਆ ਜਿਹੜੀ ਇਹਦੇ ਵਿੱਚ ਵੀ ਇਹ ਲੰਗਰ ਇਹਨਾਂ ਨੇ ਲਗਾਇਆ ਹੋਇਆ ਨੌਜਵਾਨਾਂ ਨੇ। ਤੇ ਇਹਨਾਂ ਤੋਂ ਮੈਂ ਪੁੱਛਦਾ ਕਿ ਇਹ ਲੰਗਰ ਲਗਾ ਕਦੋਂ ਤੋਂ ਲਗਾਇਆ ਤੁਸੀਂ, ਇਹਦਾ ਮਕਸਦ ਕੀ ਹੈ? ਹਾਂਜੀ, ਤੁਹਾਡਾ ਸ਼ੁਭ ਨਾਮ ਕੀ ਹੈ?
ਮਨਜੀਤ ਸਿੰਘ ਜੀ।
ਮਨਜੀਤ ਸਿੰਘ।
ਹਾਂਜੀ।
ਤੁਸੀਂ ਕਿੱਥੋਂ?
ਸ਼ੈਣੀ ਮਾਜਰਾ ਜੀ, ਨਿਊ ਚੰਡੀਗੜ੍ਹ ਸ਼ੈਣੀ ਮਾਜਰਾ।
ਨਿਊ ਚੰਡੀਗੜ੍ਹ ਸ਼ੈਣੀ ਸ਼ੈਣੀ ਮਾਜਰਾ ਪਿੰਡ ਦਾ ਨਾਮ ਹੈ?
ਹਾਂਜੀ ਹਾਂਜੀ।
ਅੱਛਾ, ਤੁਹਾਡੀ ਜਥੇਬੰਦੀ ਦਾ ਨਾਮ ਕੀ ਹੈ?
ਕੋਈ ਜਥੇਬੰਦੀ ਨਹੀਂ।
ਕੋਈ ਜਥੇਬੰਦੀ ਨਹੀਂ। ਤੇ ਇਹ ਕੋਈ ਕੋਈ ਤੁਸੀਂ ਰਲ ਮਿਲ ਕੇ ਨੌਜਵਾਨਾਂ ਦੀ ਟੀਮ ਬਣਾਈ ਹੈ ਜਾਂ ਕੁਝ ਲੋਕਾਂ ਨੇ?
ਹਾਂਜੀ, ਟੀਮ ਬਣਾਈ ਹੋਈ ਹੈ ਜੀ। ਬਾਕੀ ਸਾਡਾ ਮੇਨ ਬੰਦਾ ਗੁਰਿੰਦਰ ਸਿੰਘ ਗਿੰਦੀ ਹੈ ਜੀ।
ਅੱਛਾ।
ਹਾਂਜੀ ਹਾਂਜੀ।
ਤੇ ਤੁਹਾਨੂੰ ਜਿਹੜਾ ਹੈਗਾ ਇਹਦਾ ਇਹਦੇ ਤੇ ਤਾਂ ਖਰਚਾ ਬੜਾ ਹੁੰਦਾ ਹੈਗਾ?
ਉਹ ਸਾਰਾ ਖਰਚਾ ਉਹੀ ਕਰਦੇ ਨੇ, ਅਸੀਂ ਸੇਵਾਦਾਰ
ਮਿਲ ਕੇ ਖਰਚਾ ਕਰਦੇ।
ਅੱਛਾ, ਮਤਲਬ ਤੁਹਾਡਾ ਸ਼ੁਭ ਨਾਮ ਕੀ ਹੈ?
ਮੇਨ ਸਾਡੇ ਗੁਰਜੀਤ ਸਿੰਘ ਹੈ ਜੀ।
ਤੁਹਾਡਾ ਨਾਮ ਗੁਰਜੀਤ ਸਿੰਘ ਹੈ?
ਹਾਂਜੀ।
ਤੇ ਗੁਰਜੀਤ ਸਿੰਘ, ਤੁਸੀਂ ਕਿੰਨੇ ਪੜ੍ਹੇ ਹੋ?
ਮੈਂ ਪਲੱਸ ਟੂ ਪੜ੍ਹਿਆ ਜੀ।
ਪਲੱਸ ਟੂ ਪੜ੍ਹੇ ਹੋ। ਇਹਦੇ ਨਾਲ ਤੁਸੀਂ ਇਸ ਜਿਹੜੀ ਲੰਗਰ ਵਾਲੇ ਸਿਸਟਮ ਨਾਲ ਕਦੋਂ ਤੋਂ ਜੁੜੇ ਹੋਏ ਹੋ?
ਸਰ, ਪੰਦਰਾਂ ਸਾਲ ਤਾਂ ਸਾਨੂੰ ਸਭਾ ਤੇ ਹੋ ਗਏ ਜੀ।
ਅੱਛਾ।
ਹਾਂਜੀ।
ਓਕੇ, ਮੈਂ ਪਹਿਲਾਂ ਵੀ ਇੱਕ ਲੰਗਰ ਵਾਲੇ ਨੌਜਵਾਨਾਂ ਦੀ ਇੰਟਰਵਿਊ ਕਰਕੇ ਆਇਆਗਾ, ਉਹ ਵੀ ਇਹੀ ਕਹਿੰਦੇ ਸੀ ਕਿ ਪਹਿਲਾਂ ਅਸੀਂ ਜਿਹੜੇ ਆ ਸਭਾ ਤੇ ਜਾਂਦੇ ਹੁੰਦੇ ਸੀਗੇ ਫਤਿਹਗੜ੍ਹ ਸਾਹਿਬ।
ਸਾਨੂੰ ਰੈਗੂਲਰ ਪੰਦਰਾਂ ਸਾਲ ਹੋ ਗਏ ਜੀ।
ਪੰਦਰਾਂ ਸਾਲ। ਤੇ ਇਹ ਟਿੱਕਰੀ ਸਿੰਘੂ ਬਾਰਡਰ ਦੇ ਉੱਤੇ ਵੀਹ ਇੱਕੀ ਦਾ ਜਿਹੜਾ ਕਿਸਾਨੀ ਸੰਘਰਸ਼ ਚੱਲਿਆ, ਉਹਦੇ ਵਿੱਚ ਵੀ ਤੁਸੀਂ ਗਏ ਹੋ? ਦਿੱਲੀ ਦਿੱਲੀ ਜਾਂ ਦਿੱਲੀ ਵੀ ਗਏ ਹੋ।
ਵੀ ਗਏ, ਦੋ ਮਹੀਨੇ।
ਇੱਥੇ ਕਦੋਂ ਤੋਂ ਆਏ ਹੋ ਤੁਸੀਂ?
ਇੱਥੋਂ ਤਿੰਨ ਤਰੀਕ ਤੋਂ ਆਏ।
ਤਿੰਨ ਤਰੀਕ ਤੋਂ ਇੱਥੇ ਹਾਜ਼ਰ ਹੋ ਤੁਸੀਂ? ਤਿੰਨ ਤਿੰਨ ਜਨਵਰੀ ਤੋਂ, ਯਾਨੀ ਫਰਵਰੀ ਵਾਲੇ ਸੰਘਰਸ਼ ਤੋਂ ਵੀ ਪਹਿਲਾਂ ਨਹੀਂ ਆਏ ਹੋ ਤੁਸੀਂ?
ਤਿੰਨ ਜਨਵਰੀ।
ਹਾਂਜੀ।
ਹਾਂਜੀ।
ਇਸ ਇਸ ਮਹੀਨੇ ਦੀ।
ਅੱਛਾ, ਇਸ ਮਹੀਨੇ ਦੀ।
ਹਾਂਜੀ, ਇਸ ਮਹੀਨੇ ਜਨਵਰੀ।
ਤਿੰਨ ਤੋਂ ਪਿੱਛੇ।
ਹਾਂਜੀ।
ਇਸ ਤਿੰਨ ਜਨਵਰੀ ਤੋਂ ਤੁਸੀਂ ਇੱਥੇ ਆਏ ਹੋਏ ਹੋ?
ਹਾਂਜੀ ਹਾਂਜੀ।
ਤੇ ਕਿੰਨੇ ਜਾਣਿਆਂ ਦੀ ਟੀਮ ਹੈ ਤੁਹਾਡੀ ਇੱਥੇ ਹਾਜ਼ਰ ਹੈ ਜਿਹੜੀ?
ਦਸ ਜਣਿਆਂ ਦੀ।
ਦਸ ਜਾਣਿਆਂ ਦੀ।
ਹਾਂਜੀ।
ਤੇ ਹਲਵਾਈ ਕਿੰਨੇ ਰੱਖੇ ਹੋਏ ਤੁਸੀਂ?
ਹਲਵਾਈ ਸਾਡੇ ਬਜ਼ੁਰਗ ਹੀ ਹੈ ਜੀ ਵੈਸੇ।
ਆਪ ਹੀ ਬਣਾਉਂਦੇ ਅੱਛਾ, ਮੈਂ ਤਾਂ ਉਧਰ ਪੁੱਛਿਆ ਸੀ, ਉਹ ਕਹਿੰਦੇ ਵੀ ਅਸੀਂ ਤੇ ਉਹ ਮਤਲਬ ਜਿਹੜੇ ਹੈਗੇ ਨਾ ਪੈਸਿਆਂ ਦੇ ਆਧਾਰ ਦੇ ਉੱਤੇ ਉਹਨਾਂ ਦੀਆਂ ਸੇਵਾਵਾਂ ਲੈ ਰਹੇ ਹਾਂ।
ਆਪ ਹੀ ਬਣਾਉਂਦੇ ਜੀ।
ਤੇ ਬਜ਼ੁਰਗ, ਤੁਹਾਡਾ ਸ਼ੁਭ ਨਾਂ ਕੀ ਹੈ ਜੀ?
ਅਮਰੀਕ ਸਿੰਘ ਹੈ ਜੀ।
ਅਮਰੀਕ ਸਿੰਘ, ਤੁਸੀਂ ਇਹ ਕੰਮ ਕਿੱਥੋਂ ਸਿੱਖਿਆ ਸਰ?
ਇਹ ਉਧਰ ਹੀ ਪੰਜਾਬ ਤੋਂ ਹੀ ਸਿੱਖਿਆ ਜੀ ਉੱਥੇ।
ਮਤਲਬ ਤੁਹਾਡੇ ਜਿਹੜੇ ਪਰਿਵਾਰ ਦੇ ਵਿੱਚ ਕੋਈ ਇਦਾਂ ਦਾ ਟ੍ਰੇਨਡ ਹੈਗਾ ਸੀ ਸਮਾਨ ਸਮੂਨ ਬਣਾਉਣ ਦਾ ਸਰ?
ਹਾਂਜੀ ਹਾਂਜੀ।
ਅੱਛਾ ਅੱਛਾ।
ਪਹਿਲਾਂ ਤਾਂ ਕੰਮ ਕਰਦੇ ਸਾਡੇ।
ਕਿੰਨੇ ਸਮੇਂ ਤੋਂ ਤੁਹਾਨੂੰ ਇਹ ਜਿਹੜਾ ਹੈਗਾ ਤਜਰਬਾ ਹੈਗਾ, ਕਿੰਨੇ ਸਾਲਾਂ ਦਾ ਹੈਗਾ?
ਵੀਹ ਸਾਲ ਹੋ ਗਏ।
ਵੀਹ ਸਾਲ ਹੋ ਗਏ। ਅੱਛਾ, ਤੁਸੀਂ ਇਹਨਾਂ ਨੂੰ ਵੀ ਸਿਖਾ ਰਹੇ ਹੋ ਨੌਜਵਾਨਾਂ ਨੂੰ?
ਹਾਂਜੀ ਹਾਂਜੀ, ਰਲ ਮਿਲ ਕੇ ਕਰੀ ਜਾਂਦੇ ਸਾਰੇ।
ਅੱਛਾ ਅੱਛਾ, ਥੋੜਾ ਬਹੁਤਾ ਇਹਨਾਂ ਨੂੰ ਹੁਣ ਤੱਕ ਟ੍ਰੇਨਿੰਗ ਦਿੱਤੀ ਹੋਣੀ ਹੈ ਤੁਸੀਂ?
ਹਾਂਜੀ, ਬਣਾ ਲਈ ਸਬਜ਼ੀ।
ਆਪੇ ਬਣਾ ਰਹੇ ਸਭ ਕੁਝ।
ਬਹੁਤ ਅੱਛੀ ਗੱਲ ਹੈ ਇਹ ਤਾਂ। ਤੇ ਅੱਛਾ ਯਾਰ, ਮੇਰਾ ਇੱਕ ਮਤਲਬ ਅਗਲਾ ਸਵਾਲ ਹੈਗਾ ਕਿ ਦੇਖੋ ਜਿਹੜੇ ਸੰਘਰਸ਼ ਨੇ, ਜਿਵੇਂ ਕਿਸਾਨਾਂ ਨਾਲ ਗੱਲ ਕਰਨ ਦਾ ਮੌਕਾ ਮਿਲਿਆ, ਜਿੰਨਾ ਕਿਸਾਨਾਂ ਦੇ ਜੋਸ਼ ਹੈ ਤੇ ਦ੍ਰਿੜ ਨੇ ਵੀ ਆਪਣੀਆਂ ਮੰਗਾਂ ਮਨਾਉਣੀਆਂ ਨੇ, ਤੇ ਮੋਦੀ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ ਅਜੇ ਤੱਕ। ਮਤਲਬ ਸੈਂਟਰ ਸਰਕਾਰ ਦਾ ਕੋਈ ਬਿਆਨ ਹੀ ਨਹੀਂ ਆਇਆ। ਤਕਰੀਬਨ ਇਹ ਪਿਛਲੇ ਸਾਲ ਦੀ ਗੱਲ ਹੈ ਅਠਾਰਾਂ ਫਰਵਰੀ ਦੀ। ਇਹ ਸਾਡੇ ਨਾਲ ਕਿਸਾਨ ਨੇਤਾ ਸਤਵੰਤ ਸਿੰਘ ਵਜੀਦਪੁਰ ਵੀ ਹੈਗੇ, ਜਿਹੜੇ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਸੂਬਾ ਕਮੇਟੀ ਮੈਂਬਰ ਹੈਗੇ ਆ, ਤੇ ਇਹ ਇਹਨਾਂ ਤੋਂ ਪੁੱਛ ਲੈਂਦੇ ਹੈਗੇ, ਇਹ ਪਿਛਲੀ ਜਿਹੜੀ ਗੱਲਬਾਤ ਹੋਈ ਸੀ ਸਰਕਾਰ ਨਾਲ ਕਦੋਂ ਹੋਈ ਹੈ ਜੀ?
ਪਿਛਲੇ ਸਾਲ ਅਠਾਰਾਂ ਫਰਵਰੀ।
ਅਠਾਰਾਂ ਫਰਵਰੀ ਨੂੰ ਪਿਛਲੇ ਸਾਲ ਗੱਲਬਾਤ ਹੋਈ ਸੀ। ਉਦੋਂ ਬਾਅਦ ਸਰਕਾਰ ਕੁੰਭਕਰਨੀ ਨੀਂਦ ਸੌਂ ਗਈ, ਮੁੜ ਕੇ ਕਿਸਾਨਾਂ ਨਾਲ ਕੋਈ ਰਾਬਤਾ ਨਹੀਂ ਕੀਤਾ। ਹੁਣ ਹੁਣ ਵੀ ਇਹ ਲੱਗਦਾ ਵੀ ਲਗਾਤਾਰ ਸਾਰੇ ਪ੍ਰਿੰਟ ਮੀਡੀਆ ਦੇ ਵਿੱਚ ਅੰਗਰੇਜ਼ੀ, ਪੰਜਾਬੀ, ਹਿੰਦੀ, ਦੂਜੀਆਂ ਭਾਸ਼ਾਵਾਂ ਦੇ ਅਖਬਾਰਾਂ 'ਚ ਆ ਰਿਹਾ ਕਿ ਡੱਲੇਵਾਲ ਸਾਹਿਬ ਦੀ ਸ਼ਹਾਦਤ ਕਿਸੇ ਵੀ ਸਮੇਂ ਹੋ ਸਕਦੀ ਹੈ। ਉਹ ਇੱਕ ਜਿਹੜਾ ਹੈਗਾ ਇੱਕ ਪਿੰਜਰ ਬਣ ਕੇ ਰਹਿ ਗਿਆ, ਉਹਨਾਂ ਦੇ ਸਰੀਰ ਦੇ ਵਿੱਚ ਜਾਂ ਮਾਸਪੇਸ਼ੀਆਂ ਸਾਰਾ ਕੁਝ ਖਤਮ ਹੋ ਚੁੱਕਿਆ ਹੈਗਾ, ਪਰ ਉਹਨਾਂ ਉਹਨਾਂ ਵੱਲੋਂ ਕੋਈ ਅਜੇ ਤੱਕ ਗੱਲਬਾਤ ਦਾ ਕਦਾ ਵੀ ਨਹੀਂ ਆਇਆ। ਮੰਗਾਂ ਮੰਨਣੀਆਂ ਤਾਂ ਦੂਰ ਦੀ ਗੱਲ ਰਹੀ, ਗੱਲਬਾਤ ਦਾ ਵੀ ਸੱਦਾ ਕਿਸਾਨ ਜਥੇਬੰਦੀਆਂ ਨੂੰ ਨਹੀਂ ਆਇਆ, ਜਿਹਦਾ ਮਤਲਬ ਹੈ ਇਹ ਸੰਘਰਸ਼ ਵੀ ਅਣਮਿੱਥੇ ਸਮੇਂ ਲਈ ਚੱਲ ਸਕਦਾ ਹੈ। ਕੀ ਤੁਸੀਂ ਫਿਰ ਉਦੋਂ ਤੱਕ ਇਹ ਲੰਗਰ ਚਲਾਓਗੇ?
ਚੱਲਾਂਗੇ ਜੀ ਜਦ ਤੱਕ ਸਾਡੇ ਬਾਪੂ ਜੀ ਸਾਡੇ
ਪੂਰਾ ਤੁਹਾਡਾ ਪੱਕਾ ਇਰਾਦਾ ਹੈ ਵੀ ਕਿ ਅਸੀਂ
ਇਰਾਦਾ ਜੀ।
ਹਾਂਜੀ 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 ਹਾਂਜੀ
ਮਤਲਬ ਸੰਘਰਸ਼ ਦੇ ਦੀ ਸਮਾਪਤੀ ਤੱਕ, ਮੰਗਾਂ ਮੰਨਣ ਤੱਕ ਅਸੀਂ ਇਹ ਜਾਰੀ ਰੱਖਾਂਗੇ?
ਮਨਾ ਕੇ ਛੱਡਾਂਗੇ ਜੀ, ਕਦ ਤੱਕ ਨਹੀਂ ਮੰਨਣਗੇ, ਮੰਨਾਂਗੇ,
ਹਾਂਜੀ ਹਾਂਜੀ
ਨਹੀਂ, ਫਿਰ ਤੁਹਾਡੇ ਜਿਹੜੇ ਪਰਿਵਾਰਾਂ 'ਚ ਕੋਈ ਕੰਮ ਜਿਹੜਾ ਆਪਣੀਆਂ ਪਰਿਵਾਰਕ ਜ਼ਿੰਮੇਵਾਰੀਆਂ ਹੁੰਦੀਆਂ ਨੇ, ਉਹ ਕੌਣ ਕਰਦਾ ਤੁਹਾਡੀ ਥਾਂ ਤੇ?
ਮਨਾਵਾਂਗੇ। ਬ੍ਰਦਰ ਹੈ ਸਾਡੇ, ਫੈਮਿਲੀ ਸਾਡਾ ਸਾਥ ਦੇ ਰਹੀ ਹੈ ਜੀ।
ਸਾਥ ਦੇ ਰਹੀ ਆ, ਮਤਲਬ
ਹਾਂਜੀ
ਹਾਂਜੀ ਹਾਂਜੀ
ਜਿਹੜਾ ਕੰਮ ਤੁਸੀਂ ਉੱਥੇ ਕਰਨਾ ਹੁੰਦਾ ਉਹ ਉਹ ਕਰ ਲੈਂਦੇ ਨੇ ਵੰਡ ਕੇ।
ਹਾਂਜੀ,
ਹਾਂਜੀ ਹਾਂਜੀ ਹਾਂਜੀ
ਅੱਛਾ ਅੱਛਾ, ਇਹ ਬਹੁਤ ਵੱਡੀ ਗੱਲ ਹੈ, ਸਹਿਯੋਗ ਦੀ ਭਾਵਨਾ ਹੈਗੀ ਹੈ। ਤੇ ਤੁਸੀਂ ਗੁਰੂ ਨਾਨਕ ਸਾਹਿਬ ਬਾਰੇ ਵੀ ਕੁਝ ਪੜ੍ਹਿਆ ਹੈ, ਜਿਨ੍ਹਾਂ ਨੇ ਲੰਗਰ ਪ੍ਰਥਾ ਦੀ ਸ਼ੁਰੂਆਤ ਕੀਤੀ, ਉਹਦੇ ਬਾਰੇ ਕੁਝ ਨਹੀਂ, ਮਤਲਬ ਕੁਝ ਪੜ੍ਹਿਆ ਵੀ ਹੈ ਉਹਦੇ ਬਾਰੇ, ਉਹਨਾਂ ਬਾਰੇ ਕਿਤਾਬਾਂ ਪੜ੍ਹੀਆਂ ਹੋਣ ਜਾਂ ਗੁਰਬਾਣੀ ਤੁਸੀਂ ਪੜ੍ਹਦੇ ਹੋ, ਤੁਹਾਨੂੰ ਪ੍ਰੇਰਣਾ ਕਿੱਥੋਂ ਮਿਲਦੀ ਹੈ ਵੀ ਆਪਾਂ ਨੂੰ ਇਹ ਪ੍ਰਥਾ ਚਲਾਉਣੀ ਚਾਹੀਦੀ ਹੈ?
ਉਹਨਾਂ ਦੇ ਉਹਨਾਂ ਕਰਕੇ ਹੀ ਤਾਂ ਚੱਲ ਰਿਹਾ ਜੀ ਸਾਰਾ ਕੁਝ। ਇਹ ਸਾਡੇ ਸਾਡੇ ਬਜ਼ੁਰਗ ਦਿੰਦੇ ਜੀ ਸਾਨੂੰ, ਉਹਨਾਂ ਨਾਲ ਉਹ ਸਮਝਾਉਂਦੇ ਸਾਨੂੰ ਹਾਂ ਵੀ
ਉਹ ਸਮਝਾਉਂਦੇ ਆ, ਉਹ ਦੱਸਦੇ ਹੈਗੇ ਕਿ ਇਹਦੀ ਕੀ ਮਹੱਤਤਾ ਹੈਗੀ ਹੈ।
ਹਾਂਜੀ।
ਕੀ ਮਹੱਤਵ ਹੈ ਜੀ।
ਅਹ ਤੇ ਇਹ ਸਨ, ਦੁਬਾਰਾ ਦੱਸਣਾ ਆਪਣਾ ਨਾਮ?
ਮਨਜੀਤ ਸਿੰਘ ਜੀ।
ਮਨਜੀਤ ਸਿੰਘ। ਤੁਹਾਡਾ ਨਾਮ?
ਗੁਰਜੀਤ ਸਿੰਘ ਜੀ।
ਗੁਰਜੀਤ ਸਿੰਘ। ਤੁਹਾਡਾ ਨਾਮ ਜੀ?
ਅਮਰੀਕ ਸਿੰਘ ਜੀ।
ਅਮਰੀਕ ਸਿੰਘ। ਤੁਸੀਂ ਵੀ ਇਹਨਾਂ ਨਾਲ ਹੀ ਹੋ?
ਹਾਂਜੀ ਹਾਂ, ਇਹ ਸਾਡਾ ਪਰਿਵਾਰ ਹੈ ਜੀ।
ਤੁਹਾਡਾ ਸ਼ੁਭ ਨਾਮ?
ਗੁਰਤੇਜ ਸਿੰਘ ਜੀ।
ਗੁਰਤੇਜ ਸਿੰਘ। ਤੁਹਾਡਾ ਜੀ?
ਗੁਰਚਰਨ।
ਗੁਰਤੇਜ ਸਿੰਘ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਨਹੀਂ।
ਹੈ, ਕੁਝ ਨਹੀਂ ਕਹਿਣਾ? ਹਾਂਜੀ, ਗੁਰਚਰਨ ਸਿੰਘ ਜੀ।
ਇਹ ਸਾਡੇ ਬਜ਼ੁਰਗ ਹੈ, ਇਹਨਾਂ ਦਾ ਬਹੁਤ ਸਾਥ ਹੈ ਸਾਨੂੰ।
ਓਕੇ ਓਕੇ ਓਕੇ, ਮੈਂ ਮੈਂ ਦੇਖ ਲਾਂ ਕੈਮਰੇ ਚ ਆ ਰਹੇ ਨੇ। ਹਾਂ, ਅੱਛਾ, ਕੋਈ ਹੋਰ ਗੱਲ ਤੁਹਾਡੇ ਮਨ ਚ ਆਈ ਹੋਵੇ ਜਿਹੜੀ ਮੈਂ ਮਤਲਬ ਪੁੱਛਣ ਕੰਨੀਓ ਰਹਿ ਗਿਆ ਹਾਂ, ਤੁਸੀਂ ਆਪਣੇ ਤੌਰ ਤੇ ਦੱਸਣਾ ਚਾਹੁੰਦੇ ਹੋ?
ਅਸੀਂ ਇਹ ਕਹਿਣੀ, ਸਾਡੀ ਇੱਕੇ ਬੇਨਤੀ ਹੈ ਵੀ ਜਿੰਨੇ ਵੀ ਸਾਡੇ ਪੰਜਾਬ ਦੇ ਨੌਜਵਾਨ ਹੈ ਉਹਨਾਂ ਨੂੰ ਇੱਥੇ ਆਉਣਾ ਚਾਹੀਦਾ।
ਹੂੰ ਹੂੰ ਹੂੰ
ਬਜ਼ੁਰਗ ਸਭ ਤੋਂ ਜ਼ਿਆਦਾ ਹੈ, ਨੌਜਵਾਨ ਘੱਟ ਹੈ। ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਜਿੰਨੇ ਵੀ ਵੱਧ ਤੋਂ ਵੱਧ ਉਰੇ ਨੌਜਵਾਨ ਆ ਸਕਣ, ਉਹਨਾਂ ਨੂੰ ਬੇਨਤੀ ਹੱਥ ਜੋੜ ਕੇ ਬਸ।
ਓਕੇ, ਤੁਸੀਂ ਕੁਝ ਹੋਰ ਕਹਿਣਾ ਚਾਹੁੰਦੇ ਹੋ? ਇਹ ਇਹ ਗੱਲ, ਇਹ ਇੱਕ ਮੈਸੇਜ ਦਿੱਤਾ ਇਹਨਾਂ ਨੇ ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬ ਦੇ ਲੋਕਾਂ ਨੂੰ ਕਿ ਅੱਜ ਜਿਹੜੀ ਹੈਗੀ ਆ ਜ਼ਰੂਰਤ ਹੈ ਢਾਬੀ ਗੁੱਜਰਾਂ ਬਾਰਡਰ ਦੇ ਉੱਤੇ ਜਿਹੜਾ ਸੰਘਰਸ਼ ਦਾ ਕੇਂਦਰ ਬਣ ਚੁੱਕਿਆ, ਇੱਥੇ ਪਹੁੰਚਣ ਦੀ ਇਹ ਅਪੀਲ ਕੀਤੀ ਹੈਗੀ ਆ। ਉਮੀਦ ਹੈ ਤੁਹਾਡੇ ਇਸ ਅਪੀਲ ਨੂੰ ਜਿਹੜੇ ਰਹਿ ਗਏ ਨੌਜਵਾਨ ਨੇ, ਰਹਿ ਗਏ ਲੋਕ ਨੇ ਜਿਹੜੇ ਇਹਦਾ ਹਿੱਸਾ ਅਜੇ ਤੱਕ ਨਹੀਂ ਬਣੇ, ਵਾਚ ਐਂਡ ਸੀ ਵਾਲੀ ਸਿਚੁਏਸ਼ਨ ਦੇ ਉੱਤੇ ਪੈਂਤੜਾ ਉਹਨਾਂ ਨੇ ਲਿਆ ਹੋਇਆ, ਉਹਨਾਂ ਨੂੰ ਵੀ ਤੁਹਾਡੀ ਅਪੀਲ ਦਾ ਅਸਰ ਹੋਏਗਾ ਤੇ ਉਹ ਭਰਵਾਂ ਹੰਗਾਰਾ ਦੇਣਗੇ। ਇਸੇ ਆਸ਼ਾਵਾਦੀ ਨੋਟ ਦੇ ਨਾਲ ਅੱਜ ਦਾ ਜਿਹੜਾ ਹੈਗਾ ਆਪਾਂ ਗੱਲਬਾਤ ਇੱਥੇ ਸਮਾਪਤ।
ਤੇ ਇੱਕ ਗੱਲ ਹੋਰ ਹੈ ਜੀ, ਬਾਪੂ ਸਾਡੇ ਉਹ ਸਾਡੇ ਲਈ ਬੈਠੇ ਨੇ, ਉਹ ਆਪਣੇ ਪਰਿਵਾਰ ਲਈ ਨਹੀਂ ਬੈਠੇ।
ਹਾਂਜੀ ਹਾਂਜੀ ਦੱਸੋ। ਹੂੰ ਬਿਲਕੁਲ ਬਿਲਕੁਲ ਬਿਲਕੁਲ, ਉਹ ਸਮੂਹਿਕ।
ਠੀਕ ਹੈ ਜੀ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ, ਇਮਾਨਦਾਰ ਨੇ, ਠੀਕ ਹੈ ਜੀ, ਸੱਚ ਦੀ ਲੜਾਈ ਲੜਦੇ।
ਹੂੰ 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 ਅੱਛਾ, ਤੁਸੀਂ ਕਦੇ ਮਿਲੇ ਨਹੀਂ ਹੋ ਪਹਿਲਾਂ? ਐਦੂ ਪਹਿਲਾਂ ਮਿਲੇ ਕੋਈ ਨਹੀਂ?
ਨਹੀਂ ਜੀ, ਮਿਲੇ ਨਹੀਂ, ਨਹੀਂ,
ਇੱਥੇ ਦਰਸ਼ਨ ਕਰੇ ਕਦੇ ਜਾ ਕੇ ਸਿੱਧੇ?
ਹਾਂਜੀ ਹਾਂ, ਮੈਂ ਕਰਕੇ ਆਇਆ ਸੀ।
ਤੁਸੀਂ ਕਰਕੇ ਆਏ ਸੀਗੇ ਆ, ਕਿਉਂਕਿ ਹੁਣ ਤੇ ਹਾਲਤ ਉਹਨਾਂ ਦੀ ਮਾੜੀ ਹੋਣ ਕਰਕੇ ਨਾ, ਸਿਹਤ ਬਹੁਤ
ਹਾਂਜੀ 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 ਹਾਂ।
ਪਰ ਬਹੁਤ ਵੱਡੀ, ਬਹੁਤ ਵੱਡਾ ਯੋਗਦਾਨ ਹੈ ਜੀ।
ਜ਼ਿਆਦਾ, ਹਾਂ, ਇਸ ਕਰਕੇ ਰੋਕਿਆ ਹੋਇਆ, ਇਨਫੈਕਸ਼ਨ ਹੋਣ ਕਰਕੇ ਸਭ ਨੂੰ ਮਿਲਣਾ ਮਿਲਣ ਦੇਣਾ ਸੰਭਵ ਨਹੀਂ।
ਹਾਂਜੀ
ਨੌਜਵਾਨੋ, ਅੱਜ ਦੇ ਯੁੱਗ ਦੇ ਵਿੱਚ ਤੁਹਾਡੇ ਵਰਗੇ ਨੌਜਵਾਨਾਂ ਦੀ ਲੋੜ ਹੈ, ਕਿਉਂਕਿ ਬਹੁਤਾ ਹਿੱਸਾ ਨੌਜਵਾਨਾਂ ਦਾ ਜਾਂ ਤਾਂ ਵਿਦੇਸ਼ਾਂ ਨੂੰ ਕੂਚ ਕਰ ਰਿਹਾ ਹੈ ਜਾਂ ਨਸ਼ਿਆਂ ਵਾਲੇ ਪਾਸੇ ਨੂੰ ਜਾ ਰਿਹਾ ਹੈ।
ਹਾਂਜੀ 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 ਹਾਂਜੀ।
ਤੇ ਮੈਂ ਤੁਹਾਡੀ ਸਿਦਕ ਨੂੰ ਸਲਾਮ ਕਰਦਾ, ਤੁਹਾਡੇ ਅੱਛੇ ਵਿਚਾਰਾਂ ਨੂੰ, ਕਿ ਤੁਸੀਂ ਇਹ ਦੱਸ ਰਹੇ ਹੋ ਕਿ ਇੱਕ ਆਹ ਵੀ ਰਸਤਾ ਹੈਗਾ, ਇਸ ਰਸਤੇ ਤੇ ਚੱਲਣਾ ਚਾਹੀਦਾ ਨੌਜਵਾਨਾਂ ਨੂੰ। ਇਹ ਮੈਸੇਜ ਜ਼ਰੂਰ ਪੰਜਾਬ ਦੇ ਵਿੱਚ, ਹਿੰਦੁਸਤਾਨ 'ਚ, ਵਿਦੇਸ਼ਾਂ 'ਚ ਜਾਏਗਾ, ਇਸੇ ਆਸ ਦੇ ਨਾਲ thank you so much.
Waheguru ji ਕਾ ਖਾਲਸਾ, ਵਾਹਿਗੁਰੂ
ਖਾਲਸਾ
Waheguru ji
ਜੀ
Waheguru ji ਕੀ
ਕੀ
ਕੀ ਫਤਿਹ।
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 ਤੇ।